ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh vlogs Boparai channel ਤੇ ਤੁਹਾਡਾ ਸਵਾਗਤ ਹੈ। YouTube family ਦੇਸ਼ ਵਿਦੇਸ਼ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਕੱਲਾ ਵੀਡੀਓਜ਼ ਦੇਖਣਾ ਜਾਇਓ। ਮੈਂ ਕੁਲਵੀਰ ਬੋਪਰਾਏ ਤੋਂ ਤੇ ਮੈਂ ਹੁਣ ਹਵੇਲੀ ਪਹੁੰਚ ਗਈ ਹਾਂ। ਘਰ ਦੇ ਕੰਮ ਬਾਅਦ ਚੋਂ ਕਰੂੰਗੀ ਜਿਹੜੇ ਰਹਿ ਗਏ ਆ ਮੇਰੇ, ਤੇ ਔਰ ਸਵੇਰ ਦਾ ਜਿਹੜਾ ਕੰਮ ਹੋ ਜਾਵੇ ਤਾਂ ਉਹੀ ਵਧੀਆ ਰਹਿੰਦਾ ਆ ਪਸ਼ੂਆਂ ਦਾ, ਹੈ ਨਾ। ਮਤਲਬ ਝਾੜੂ ਦਾ ਹੋ ਗਿਆ, ਨਲਾਉਣ ਧਲਾਉਣ ਦਾ ਹੋ ਗਿਆ ਪਸ਼ੂਆਂ ਨੂੰ, ਹੈ ਨਾ। ਤੇ ਫਿਰ ਧੁੱਪ ਚੜ੍ਹ ਜਾਂਦੀ ਆ ਤੇ ਫਿਰ ਜੀਅ ਨਹੀਂ ਕਰਦਾ ਹੈਗਾ ਝਾੜੂ ਲਾਉਣ ਨੂੰ। ਤੇ ਇੱਦਾਂ ਆ। ਤਾਂ ਹੁਣ ਮੈਂ ਸਾਰਾ ਝਾੜੂ ਨਾਲ ਇਕੱਠਾ ਕਰ ਲਿਆ ਗੋਹਾ ਤੇ ਫਿਰ ਮੈਂ ਟਰਾਲੀ 'ਚ ਇਹ ਪਾ ਦੇਣਾ ਆ। ਤੇ ਦੇਖੋ ਜੀ, ਆਪਾਂ ਜਦੋਂ ਕਹੀ ਨਾਲ ਪਾਉਂਦੇ ਹਾਂ ਤਾਂ ਫਿਰ ਉਹੋ ਜਿਹੀ ਸਫਾਈ ਨਹੀਂ ਹੁੰਦੀ ਹੈਗੀ। ਜੋ ਆਪਾਂ ਹੱਥਾਂ ਨਾਲ ਮਤਲਬ ਕੰਮ ਕਰ ਲੈਣਾ, ਉਹਨਾਂ ਦੀ ਰੀਸ ਥੋੜ੍ਹੀ ਹੁੰਦੀ ਹੈਗੀ ਆ। ਤੇ ਮੈਂ ਹੁਣ ਹੱਥਾਂ ਨਾਲ ਹੀ ਪਾ ਕੇ ਲਹਾਂਡੇ 'ਚ ਪਾ ਦੇਣਾ ਰੇਹੜੀ ਵਿੱਚ ਤੇ ਮੇਰਾ ਗੋਹੇ ਕੂੜੇ ਦਾ ਕੰਮ ਨਿਬੜ ਜਾਣਾ ਆ। ਦੇਖੋ ਜੀ, ਆਪਣੇ ਘਰ ਦੇ ਕੰਮ 'ਚ ਕੋਈ ਸ਼ਰਮ ਨਹੀਂ ਹੁੰਦੀ ਹੈਗੀ ਤੇ ਮੈਨੂੰ ਤਾਂ ਬਹੁਤ ਵਧੀਆ ਲੱਗਦਾ ਪਸ਼ੂਆਂ ਦਾ ਕੰਮ ਕਰਨਾ ਨਾ। ਤੇ ਇੱਕ ਬਹੁਤ ਮਿਹਨਤੀ ਕੰਮ ਹੈਗਾ ਇਹ, ਤੇ ਨਾਲੇ ਇਹਦੇ ਵਰਗਾ ਕੰਮ ਵੀ ਕੋਈ ਹੈ ਨਹੀਂ ਗਾ ਨਾ। ਨਾਲੇ ਆਪਾਂ ਘਰ ਦੇ ਕਰਨ ਵਾਲੇ ਆਪਣੇ ਚਲੋ ਕੰਮ ਵੀ ਬਹੁਤ ਵਧੀਆ ਹੁੰਦਾ ਇਹ। ਤੇ ਧੁੱਪ ਤਾਂ ਵੈਸੇ ਆ ਗਈ ਆ, ਪਰ ਇੰਨੀ ਨਹੀਂ ਹੈਗੀ ਤੇ ਵਧੂਗੀ ਇੱਕਦਮ ਹੀ ਹੌਲੀ ਹੌਲੀ। ਤੇ ਮੈਂ ਸੋਚਿਆ, ਮੈਂ ਕਿਹਾ ਚੱਲ ਬਾਕੀ ਜਿਹੜੇ ਘਰ ਦੇ ਕੰਮ ਉਹ ਬਾਅਦ 'ਚ ਕਰੂੰਗੀ ਤੇ ਚਲੋ ਹਵੇਲੀ ਦਾ ਕੰਮ ਨਿਬੇੜ ਲਵਾਂ। ਤਾਂ ਦੇਖੋ ਰੇਹੜੀ ਆ ਤੇ ਫਟਾਫਟ ਮੈਂ ਭਰ ਦਿੰਦੀ ਹੁੰਦੀ ਹਾਂ, ਫਿਰ ਨਿਆਣੇ ਲੈ ਜਾਂਦੇ ਹੁੰਦੇ ਆ। ਸਾਡਾ ਥਾਂ ਪਰਲੇ ਪਾਸੇ ਹੈਗਾ, ਉੱਧਰ ਅਸੀਂ ਸੁੱਟ ਦਿੰਦੇ ਹੁੰਦੇ ਗੋਹਾ। ਜੇ ਆਪਾਂ ਘਰ ਸੁੱਟੀਏ ਤਾਂ ਘਰ ਢੇਰ ਲੱਗ ਜਾਂਦਾ, ਚੱਕ ਨਹੀਂ ਹੁੰਦਾ ਹੈਗਾ। ਤੇ ਦੇਖੋ ਇੱਧਰ ਵੀ ਮੈਂ ਨਿੱਕੀ ਜਿਹੀ ਕੱਟੀ ਲੱਗੀ ਵੀ ਚੱਕਣ ਡਈ ਆ ਗੋਹਾ। ਤੇ ਸਾਡੇ ਥੋੜ੍ਹਾ ਕੰਮ ਦਾ ਰਹਿੰਦਾ ਹਵੇਲੀ ਦਾ, ਮਿਸਤਰੀ ਲਾਉਣਾ ਸੀਗਾ। ਤਾਂ ਡੈਡੀ ਜੀ ਦਾ ਕੰਮ ਕੁਦਰਤੀ ਚਲੋ ਹੋ ਗਿਆ ਸੀ, ਕਿਹੜਾ ਕਹਿੰਦੇ ਸਿੱਧਾ ਹੋਵੇ ਨਾ ਇਹ ਹੋ ਗਿਆ। ਤੇ ਮਿਸਤਰੀ ਦਾ ਕੰਮ ਰਹਿੰਦਾ ਸਾਡੀ। ਉਹ ਦੇਖੋ ਬਾਬਾ ਜੀ ਦੀ ਕੰਧ ਬਣਾਉਣ ਵਾਲੀ ਆ ਤੇ ਕਾਫੀ ਕੰਮ ਸਾਡਾ ਰਹਿੰਦਾ ਆ, ਲਾਵਾਂਗੇ, ਇਹ ਵੀ ਕੰਮ ਕਰਨਾ ਆ। ਤੇ ਵੈਸੇ ਤਾਂ ਸਫਾਈ ਕਰਦੇ ਰਹੀਦਾ ਹਵੇਲੀ ਤੇ ਸਾਰੇ ਚਲੋ ਕਰਨੀ ਪੈਂਦੀ ਆ, ਕਰਨੀ ਵੀ ਚਾਹੀਦੀ ਆ। ਚਲੋ ਜੀ, ਠੀਕ ਹੈ ਜੀ। ਹਾਂਜੀ, ਉਹ ਚੱਕ ਕੇ ਮੈਂ ਸਾਰੀ ਰੇਹੜੀ ਭਰ ਲਈ ਆ ਤੇ ਗੋਹੇ ਦਾ ਮੇਰਾ ਫਿਨਿਸ਼ ਹੋ ਗਿਆ ਕੰਮ। ਤੇ ਨਾਲ ਲਾ ਲਿਆ ਝਾੜੂ। ਗੋਹੇ ਚੱਕਣਾ ਤਾਂ ਹੀ ਫਾਇਦਾ ਹੁੰਦਾ ਜੇ ਨਾ ਮਗਰ ਝਾੜੂ ਲਾਈਏ ਤਾਂ, ਹੈ ਨਾ। ਤੇ ਪਾਥੀਆਂ ਮੇਰੇ ਕੋਲ ਬਹੁਤ ਆ ਤੇ ਵੈਸੇ ਫਿਰ ਵੀ ਮੈਂ ਥੋੜ੍ਹੀ ਬਹੁਤ ਪੱਥ ਲੈਂਦੀ ਹੁੰਦੀ, ਕੰਧਾਂ ਕੁੰਧਾਂ ਬਹੁਤ ਸੁੱਕਦੀਆਂ। ਅੱਜ ਕੱਲ੍ਹ ਤਾਂ ਪਾਥੀ ਜਿਹੜੀ ਹੈ ਨਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਤਾਂ ਅੱਧੀ ਸੁੱਕ ਜਾਂਦੀ ਹੈ ਨਾ। ਧੁੱਪ ਇੰਨੀ ਪੈਂਦੀ ਹੈ ਵੀ ਸਿਖਰਾਂ ਦੀ ਧੁੱਪ ਪੈਂਦੀ ਹੈ, ਬਹੁਤ ਜ਼ਿਆਦਾ ਧੁੱਪ ਪੈਂਦੀ ਹੈ। ਪਾਥੀਆਂ ਇੰਨੇ ਦਿਨ ਹੀ ਬਹੁਤ ਸੁੱਕਦੀ ਹੁੰਦੀ ਹੈ, ਸਿਆਲਾਂ ਨੂੰ ਛੇਤੀ ਉੱਠਦੀ ਨਹੀਂ ਪਾਥੀ। ਤੇ ਇੱਥੇ ਘਾਹ ਘੂਹ ਪੱਟਿਆ ਸੀ, ਸਫਾਈ ਕੀਤੀ ਸੀਗੀ ਤੇ ਇੱਥੇ ਮਤਲਬ ਮਿੱਟੀ ਜਿਹੜੀ ਸੀ ਨਾ, ਤੇ ਉਹ ਮੈਂ ਕੱਟੀ ਲੱਗੇ ਟੋਆ ਜਿਹਾ ਪਿਆ ਸੀਗਾ ਤੇ ਚਲੋ ਮੈਂ ਕਿਹਾ ਇਹ ਟੋਆ ਪੂਰ ਹੋ ਜਾਊਗਾ, ਨਾਲੇ ਮਿੱਟੀ ਕੰਮ ਆ ਜਾਊਗੀ ਨਾ। ਤੇ ਫਿਰ ਮੈਂ ਕਹੀਆਂ ਨਾਲ ਚੱਕ ਚੱਕ ਕੇ ਇੱਧਰ ਪਾਉਣ ਲੱਗੀ ਹਾਂ, ਤਾਂ ਨਾਲੇ ਮੈਂ ਕਿਹਾ ਇੱਧਰ ਸਫਾਈ ਹੋ ਜੂਗੀ, ਤਾਂ ਆਪਾਂ ਨੂੰ ਗੰਦ ਪਿਆ ਨਹੀਂ ਚੰਗਾ ਲੱਗਦਾ ਹੈਗਾ। ਸਫਾਈ ਘਰ ਵੀ ਆਪਣੇ ਕਰਨੀ ਚਾਹੀਦੀ ਆ ਤੇ ਨਾਲੇ ਆਪਣੀ ਹਵੇਲੀ ਵੇਖਣੀ ਚਾਹੀਦੀ ਹੈ ਨਾ। ਤੇ ਦੇਖੋ ਸਫਾਈ ਜਿਹੜੀ ਦੂਜਾ ਰੱਬ ਹੁੰਦਾ ਆ। ਤੇ ਜਦੋਂ ਮੀਂਹ ਆਉਂਦਾ ਨਾ ਤੇ ਇਹ ਟੋਆ ਜਿਹਾ ਭਰ ਜਾਂਦਾ ਆ ਤੇ ਫਿਰ ਚਿੱਕੜ ਜਿਹਾ ਬਹੁਤ ਹੋ ਜਾਂਦਾ ਆ। ਚਲੋ ਮੈਂ ਕਿਹਾ ਇੱਦਾਂ ਫਿਰ ਮਿੱਟੀ ਪਾਉਂਦੇ ਆ ਤੇ ਨਾਲੇ ਬਹਿ ਜਾਊਗੀ ਮੀਂਹ ਨਾਲ, ਉੱਦਾਂ ਵੀ ਚਲੋ ਪਸ਼ੂਆਂ ਦੇ ਪੈਰਾਂ ਨਾਲ ਹੋ ਜਾਂਦੀ ਹੈ ਸਹੀ, ਹੈ ਨਾ। ਤੇ ਇੱਦਾਂ ਮੈਂ ਸਾਰੀ ਚੱਕ ਚੱਕ ਕੇ ਸਿੱਟਦੀ ਹਾਂ ਕਹੀਆਂ ਨਾਲ।
ਚਲੋ ਮੈਂ ਕਿਹਾ ਸਫਾਈ ਹੋ ਜੂਗੀ। ਦੇਖੋ ਕੱਟੀ ਮੇਰੀ ਕਿੱਦਾਂ ਲਗਾਤਾਰ ਪੱਠੇ ਖਾਣ ਡਈ ਆ। ਚਲੋ ਪਸ਼ੂ ਪੱਠੇ ਖਾਂਦੇ ਵਧੀਆ ਲੱਗਦੇ ਆ, ਬਹੁਤ ਚਾਰੂ ਹੈ। ਦੇਖੋ ਨਿੱਕੇ ਨਿੱਕੇ ਜਿਹੜੇ ਬੱਚੇ ਹੁੰਦੇ ਆ, ਆਪਾਂ ਪਾਲਦੇ ਆ ਤਾਂ ਫਿਰ ਹੀ ਉਹ ਲੱਖਾਂ ਦੇ ਪਸ਼ੂ ਬਣਦੇ ਆ, ਮੱਝਾਂ ਬਣਦੀਆਂ ਨਾ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਮੱਝਾਂ ਦੇ ਰੇਟ ਬੜੇ ਆ, ਹੈ ਨਾ। ਮਾੜੀ ਤੋਂ ਮਾੜੀ ਮੱਝ 50-60 ਹਜ਼ਾਰ ਦੀ ਆ ਅਤੇ ਇੰਨੇ ਰੇਟ ਹੁੰਦੇ ਆ ਨਾ। ਸਿਆਲਾਂ ਨੂੰ ਘੱਟਦਾ ਰੇਟ ਮੱਝਾਂ ਦਾ ਤਾਂ ਨਾ ਹੀ ਗਰਮੀਆਂ ਨੂੰ ਘੱਟਦਾ, ਇਹ ਬਰਕਰਾਰ ਇੱਦਾਂ ਹੀ ਰਹਿੰਦਾ ਰੇਟ ਇਹ। ਹਜੇ ਗਾਈਆਂ ਦਾ ਘੱਟ ਹੋ ਜਾਂਦਾ ਆ ਅਤੇ ਮੱਝਾਂ ਦਾ ਬਹੁਤ ਰੇਟ ਹੁੰਦਾ ਆ। ਦੇਖੋ ਜੀ, ਮੱਝਾਂ ਦਾ ਦੁੱਧ ਵੀ ਬਰਕਤ ਵੀ ਬੜੀ ਹੁੰਦੀ ਹੈ ਨਾ, ਜੇ ਰੇਟ ਹੈਗਾ ਤਾਂ ਇਹਨਾਂ ਦਾ। ਤਾਂ ਹੁਣ ਮੈਂ ਤਕਰੀਬਨ ਚੱਕ ਹੀ ਲਿਆ ਇੱਥੋਂ ਖਲਾਰਾ ਅਤੇ ਉੱਧਰ ਭਰਤੀ ਪਾਤੀ ਹੈ ਤਾਂ ਇੱਕਦਮ ਸਹੀ ਹੋ ਗਿਆ। ਹਾਂਜੀ, ਉੱਧਰੋਂ ਹੁਣ ਕਹੀ ਨਾਲ ਮਿੱਟੀ ਚੱਕ ਕੇ ਅਤੇ ਟੋਆ ਇਹਨੂੰ ਪੂਰ ਹੋ ਗਿਆ ਅਤੇ ਇੱਕਦਮ ਹੋ ਗਿਆ ਕੰਮ ਉੱਧਰ ਪ੍ਰੋਪਰ ਮੇਰਾ। ਅਤੇ ਹੁਣ ਮੈਂ ਆ ਗਈ ਬਰਾਂਡੇ 'ਚ ਅਤੇ ਇਹ ਰਹਿ ਗਿਆ ਸੀਗਾ ਅਤੇ ਚਲੋ ਮੈਂ ਕਿਹਾ ਇਹਨੂੰ ਵੀ ਝਾੜੂ ਲਾ ਲੈਂਦੇ ਹਾਂ, ਇਹਨੂੰ ਕਾਹਤੋਂ ਰੱਖਣਾ ਨਾ। ਅਤੇ ਸਾਰੇ ਬਰਾਂਡੇ 'ਚ ਮੈਂ ਝਾੜੂ ਲਾ ਲਿਆ। ਝਾੜੂ ਲੱਗਾ ਹੋਵੇ ਤਾਂ ਸੋਹਣਾ ਸਾਫ਼ ਲੱਗਦਾ, ਵਧੀਆ ਲੱਗਦਾ ਹੈ ਨਾ। ਅਤੇ ਫਿਰ ਪੈਰਾਂ ਨਾਲ ਗੋਹਾ ਵੱਢ ਦਿੰਦੇ ਪਸ਼ੂ ਤਾਂ ਉਹ ਵਧੀਆ ਨਹੀਂ ਲੱਗਦਾ ਹੈਗਾ। ਫਿਰ ਮੈਂ ਝਾੜੂ ਲਾਉਣ ਲੱਗੀ ਹਾਂ ਅਤੇ ਝਾੜੂ ਵੀ ਚੰਗੀ ਤਰ੍ਹਾਂ ਲਾਉਣਾ ਪੈਂਦਾ ਹੈ ਜੀ ਬਹਿ ਕੇ, ਅਤੇ ਜੇ ਆਪਾਂ ਖੜ੍ਹੇ ਹੋ ਕੇ ਝਾੜੂ ਲਾਈਏ ਤਾਂ ਫਿਰ ਝਾੜੂ ਸਾਫ਼ ਨਹੀਂ, ਚੰਗੀ ਤਰ੍ਹਾਂ ਥਾਂ ਨਹੀਂ ਸਾਫ਼ ਹੁੰਦਾ ਹੈਗਾ, ਝਾੜੂ ਲੱਗਦਾ ਨਹੀਂ ਤਾਂ ਨਾ। ਅਤੇ ਅੱਜ ਕੱਲ੍ਹ ਤਾਂ ਵੈਸੇ ਸੁੱਕਾ ਹੀ ਹੁੰਦਾ, ਸਿਆਲਾਂ ਦੀ ਗੱਲ ਹੁੰਦੀ ਆ ਵੀ ਚਿੱਕੜ ਬਹੁਤ ਹੁੰਦਾ ਆ ਜਾਂ ਕਿੱਦਾਂ ਵੀ ਹੈ ਨਾ, ਸੁੱਕਦਾ ਨਹੀਂ ਆ।
ਜੋ ਤੇਰੇ ਹੁੰਦਾ। ਹਾਂ,
ਅਤੇ ਝਾੜੂ ਲਾਓ, ਮਿੰਟੋ ਮਿੰਟ ਸੁੱਕ ਜਾਂਦਾ ਕਮਰਾ, ਵਧੀਆ ਹੋ ਜਾਂਦਾ ਆ।
ਹੋਰ ਲੈ ਜਾਣਾ ਉਹਨੇ, ਉਹਨੇ ਹੋਰ ਲੈ ਜਾਣਾ ਗੋਹਾ।
ਤਾਂ ਹੁਣ ਮੈਂ ਨਲਾਉਂਗੀ ਮੱਝ ਨੂੰ।
ਇਹਨੂੰ ਕਹਿ ਹੋਰ ਗੋਹਾ ਕਰ ਦੇ।
ਅਤੇ ਦੇਖੋ ਜੀ, ਗਰਮੀ ਬੜੀ ਆ, ਬਹੁਤ ਜ਼ਿਆਦਾ ਗਰਮੀ ਆ, ਆਪਾਂ ਨੂੰ ਗਰਮੀ ਲੱਗਦੀ ਆ ਅਤੇ ਬੇਜ਼ਬਾਨ ਆਏ ਆ ਜੀ, ਅਤੇ ਇਹਨਾਂ ਨੂੰ ਵੀ ਗਰਮੀ ਲੱਗਦੀ। ਇਹਨਾਂ ਨੇ ਕਿਹੜਾ ਬੋਲਣਾ ਕਹਿਣਾ ਸਾਨੂੰ ਨਲਾਓ ਜਾਂ ਕਿੱਦਾਂ ਨਾ। ਅਤੇ ਆਪ ਆਪਾਂ ਇਹਨਾਂ ਦੀ ਕੇਅਰ ਕਰਨੀ ਆ, ਟਾਈਮ ਨਾਲ ਪੱਠੇ, ਟਾਈਮ ਨਾਲ ਪਾਣੀ ਹੈ ਨਾ, ਸਾਰਾ ਕੁਛ ਦੇਣਾ ਇਹਨਾਂ ਨੂੰ। ਅਤੇ ਇੱਕ ਇੱਕ ਭਾਰੀ ਸੇਵਾ ਹੀ ਹੁੰਦੀ ਇਹਨਾਂ ਦੀ, ਬੇਜ਼ਬਾਨਿਆਂ ਦੀ, ਇਹ ਬੋਲਦੇ ਥੋੜ੍ਹਾ ਆ।
ਹਟ ਜਾ, ਹਟ ਜਾ, ਹਟ ਜਾ, ਹਟ ਜਾ। ਓਏ।
ਅਤੇ ਦੇਖੋ ਜੀ, ਪਹਿਲਣ ਝੋਟੀ ਮੇਰੀ ਇਹ, ਅਤੇ ਪਹਿਲਾਂ 2 ਮਹੀਨੇ ਬੜਾ ਪਰੇਸ਼ਾਨ ਕੀਤਾ ਮੈਨੂੰ, ਡਾਕਟਰ ਸਾਹਿਬ ਨੂੰ ਬਹੁਤ ਪਰੇਸ਼ਾਨ ਕੀਤਾ। ਮਿਲਣਾ ਨਾ ਇਹਨੇ, ਟੱਪਣਾ, ਨੱਚਣਾ, ਡਾਂਸ ਕਰਨਾ ਇਹਨੇ, ਬੜੇ ਪਰੇਸ਼ਾਨ ਹੋ ਗਏ ਸੀ। ਅਤੇ 2 ਕੁ ਮਹੀਨੇ ਬਾਅਦ ਫਿਰ ਨਾ ਅਤੇ ਸਹੀ ਹੋ ਗਈ, ਅਤੇ ਹੁਣ ਤਾਂ ਬਹੁਤ ਵਧੀਆ, ਬਾਬੇ ਦੀ ਮਿਹਰ ਨਾਲ ਇੱਕਦਮ ਓਕੇ ਆ। ਅਤੇ ਪਹਿਲਾ ਪਸ਼ੂ ਮੈਂ ਰੱਖਿਆ ਨਹੀਂ ਕਦੀ, ਵੈਸੇ ਬਹੁਤ ਰੱਖਦੇ ਰਹੀਦਾ, ਪਰ ਇੱਕ ਘਰ ਦੀ ਝੋਟੀ ਪਾਲੀ ਸੀਗੀ, ਬੱਚਿਆਂ ਵਾਂਗੂ ਪਾਲੀ ਆ ਇਹ, ਅਤੇ ਜੀਅ ਵੀ ਨਹੀਂ ਸੀ ਕਰਦਾ ਦੇਣ ਨੂੰ। ਅਤੇ ਚਲੋ ਮੈਂ ਕਿਹਾ ਵਾਹਿਗੁਰੂ ਅੱਗੇ ਸਾਡੀ ਇਹ ਅਰਦਾਸ ਹੈ ਵੀ ਸਹੀ ਹੋ ਜਾਵੇ, ਮਤਲਬ ਸਾਨੂੰ ਦੁੱਧ ਵਧੀਆ ਦੇਣ ਲੱਗ ਜਾਵੇ ਜਾਂ ਕਿੱਦਾਂ ਵੀ ਹੈ ਨਾ। ਅਤੇ ਇੱਕਦਮ ਦੇ ਲੋ ਖੜ੍ਹੀ ਆ, ਡਾਂਸ ਨਹੀਂ ਕਰਨਾ, ਨਹਾਉਣ ਲੱਗੀ ਨੇ ਇਹਨੇ ਖੜ੍ਹੀ ਹੋ ਕੇ ਨਹਾਉਣਾ ਆ ਅਤੇ ਆਰਾਮ ਮਿਲਦਾ ਇਹਨੂੰ ਜਦੋਂ ਇਹ 'ਤੇ ਪਾਣੀ ਪਾਉਂਦੇ ਹਾਂ, ਠੰਡਾ ਪਾਣੀ ਇਹਦੇ ਉੱਤੇ ਪੈਂਦਾ ਆ। ਅਤੇ ਆਪਾਂ ਜਦੋਂ ਨਹਾਉਂਦੇ ਧਵਾਉਂਦੇ ਹਾਂ ਤਾਂ ਦੁੱਧ ਦਾ ਵੀ ਬਹੁਤ ਫਰਕ ਪੈ ਜਾਂਦਾ ਪਸ਼ੂਆਂ ਦੇ।
ਨਹਾਉਣ ਦਾ ਬਹੁਤ ਫਰਕ ਪੈ ਜਾਂਦਾ ਤੇ ਫਿਰ ਗਰਮੀ ਘੱਟ ਜਾਂਦੀ ਆ, ਕਿੱਦਾਂ ਵੀ ਆ। ਤੇ ਇੱਦਾਂ ਹੀ ਹੁਣ ਦੇਖੋ ਆਰਾਮ ਨਾਲ ਪਾਣੀ ਪੀਣ ਡਈ ਆ। ਇਹ ਸਾਡੇ ਕੋਲ ਹੁੰਦੀ ਸੀ ਮੀਣੀ ਮੱਝ। ਮੀਣੀ ਮੱਝ ਕਹਿੰਦੇ ਬਹੁਤ ਕਰਮ ਵਾਲੀ ਹੁੰਦੀ ਆ। ਉਹ ਸਾਡੀ ਕਿਸਮਤ ਮਾੜੀ, ਪਤਾ ਨਹੀਂ ਕੀ ਪ੍ਰੋਬਲਮ ਪੈ ਗਈ, ਅਸੀਂ ਦੇ ਤੀ, ਹੈ ਨਾ। ਤੇ ਉਹ ਤੋਂ ਬਾਅਦ ਬਹੁਤ ਪ੍ਰੋਬਲਮ ਆ ਜਾਂਦੀਆਂ ਇੱਦਾਂ ਦਾ ਕਰਮ ਵਾਲਾ ਪਸ਼ੂ ਕੱਢੀਏ ਤਾਂ। ਚਲੋ ਜੀ, ਇਹਨੇ ਨਹਾ ਲਿਆ ਤਾਂ ਹੁਣ ਇਹਨੂੰ ਮੈਂ ਬੰਨ੍ਹ ਦੇਣਾ ਆ ਤੇ ਬੰਨ੍ਹ ਦੇਣਾ ਜਿੱਦਾਂ ਕੌਲੇ ਦੇ ਨਾਲ ਬਾਹਰਲੇ ਪਾਸੇ, ਤੇ ਫਿਰ ਦੂਏ ਟਾਈਮ ਜਦੋਂ ਪੱਠੇ ਪਾਉਣੇ ਆ ਤਾਂ ਫਿਰ ਇਹਨੂੰ ਅੰਦਰ ਬੰਨ੍ਹ ਦੇਣਾ ਆ। ਤੇ ਚਲੋ ਹਵਾ ਫੱਕ ਲਊਗੀ ਤਾਜ਼ੀ, ਹੈ ਨਾ। ਤੇ ਹਰ ਟਾਈਮ ਅੰਦਰ ਬੱਝਾ ਪਸ਼ੂ ਜਾਂ ਕਿੱਦਾਂ ਵੀ ਆ ਤੇ ਬਾਹਰ ਵਧੀਆ ਰਹਿੰਦਾ ਆ। ਤਾਂ ਦੇਖੋ ਕੌਲੇ ਦੇ ਨਾਲ ਬੰਨ੍ਹ ਲੈਣਾ, ਬੰਨ੍ਹ ਦੇਣਾ ਇਹਨੂੰ ਮੈਂ। ਤੇ ਜਦੋਂ ਧੁੱਪ ਲੱਗੀ ਆ ਫਿਰ ਇਹ ਥੋੜ੍ਹਾ ਅੰਦਰ ਨੂੰ ਹੋ ਜਾਣਾ, ਤੇ ਜਦੋਂ ਨਹੀਂ ਤਾਂ ਫਿਰ ਇੱਦਾਂ ਖੜ੍ਹੀ ਰਹਿਣਾ ਇਹਨੇ। ਤੇ ਹੁਣ ਮੈਂ ਬੰਨ੍ਹ ਦਿੱਤੀ ਆ। ਤੇ ਬੰਨ੍ਹਣ ਤੋਂ ਬਾਅਦ ਫਿਰ ਮੈਂ ਇਹਦੇ ਨਾ ਜਿੱਦਾਂ ਇਹਨੂੰ ਚਮਕਾਉਣ ਲਈ ਇਹਦੇ ਸਰੀਰ 'ਤੇ ਲਾਉਂਗੀ ਤੇਲ, ਹੈ ਨਾ। ਤੇ ਬਾਅਦ 'ਚੋਂ ਨਾ ਨਿੱਕੀ ਨੂੰ ਵੀ ਨਲਾਉਣਾ ਮੈਂ। ਇਹ ਨਿਆਣੀ ਆ, ਡਰਦੀ ਆ ਪਾਣੀ ਤੋਂ ਅਜੇ। ਤੁਸੀਂ ਦੇਖਿਓ ਤਮਾਸ਼ਾ ਕੀ ਕਰਦੀ ਇਹ। ਤੇ ਪਹਿਲਾਂ ਤਾਂ ਇਹਨੇ ਆਉਣਾ ਪਾਣੀ ਕੋਲ ਵੀ ਪਤਾ ਨਹੀਂ ਕੀ ਆ, ਤੇ ਜਦੋਂ ਪਾਣੀ ਤੇ ਪੈਣਾ ਤੇ ਫਿਰ ਟੱਪਣਾ ਇਹਨੇ ਵੀ ਹਾਂ ਮੇਰੇ 'ਤੇ ਕੀ ਪਾਤਾ। ਤੇ ਆ ਦੇਖੀ ਜਾਇਓ, ਇਹਨੇ ਮੇਰੇ ਕੋਲ ਛੁੱਟ ਛੁੱਟ ਦੌੜਨਾ ਵੀ ਮੈਨੂੰ ਛੱਡ ਦੇ। ਬੱਚਾ ਬੇਸਮਝ ਆ, ਇਹਦਾ ਨਲਾਈ ਜਾਵਾਂਗੇ ਤੇ ਪਾਣੀ ਪਾਈ ਜਾਵਾਂਗੇ, ਫਿਰ ਇਹਨੂੰ ਹੌਲੀ ਹੌਲੀ ਪਤਾ ਲੱਗੂਗਾ, ਹੈ ਨਾ। ਜੇ ਆਪਾਂ ਦੱਸਣਾ ਨਹੀਂ ਇਹਨੂੰ, ਇਹ 'ਤੇ ਪਾਣੀ ਨਹੀਂ ਪਾਉਣਾ, ਤੇ ਇਹਨੂੰ ਕੀ ਪਤਾ ਲੱਗਣਾ ਨਾ ਪਾਣੀ ਕੀ ਆ। ਤੇ ਹਫ਼ਤਾ ਕੁ ਭਰ ਇੱਦਾਂ ਕਰੂਗੀ ਤੇ ਫਿਰ ਇਹਨੂੰ ਆਦਤ ਪੈ ਜਾਣੀ ਨਹਾਉਣ ਦੀ ਵੀ ਮੈਂ ਨਹਾਉਣਾ ਆ। ਤੇ ਵੈਸੇ ਜਿਹੜੇ ਛੋਟੇ ਬੱਚੇ ਹੁੰਦੇ ਨਾ, ਉਹਨਾਂ ਨੂੰ ਕਹਿੰਦੇ ਹੁੰਦੇ 1 ਸਾਲ ਤੱਕ ਪਾਣੀ ਨਹੀਂ ਪਿਲਾਉਣਾ ਚਾਹੀਦਾ, ਪਰ ਮੈਂ ਵੀ ਇੱਦਾਂ ਕਰਦੀ ਹੁੰਦੀ ਆ। ਜਿਹੜਾ ਪਾਣੀ ਹੁੰਦਾ ਆ ਇਹ ਵੱਧ ਘੱਟ ਪੀ ਲੈਂਦੇ ਆ ਤੇ ਇਹਨਾਂ ਦੇ ਨਾ ਗੋਡਿਆਂ ਗਿੱਟਿਆਂ ਦੇ ਵਿੱਚ ਉਤਰ ਜਾਂਦਾ ਆ ਤੇ ਫਿਰ ਵਿਚਾਰੇ ਇਹ ਖਤਮ ਹੋ ਜਾਂਦੇ ਆ। ਇੱਕ ਵਾਰੀ ਮੇਰੇ ਨਾਲ ਇੱਦਾਂ ਹੋਈ ਸੀਗੀ, ਕੱਟੀ ਵਿਚਾਰੀ ਇੱਦਾਂ ਹੀ ਮੁੱਕ ਗਈ। ਮੈਂ ਉਹਨੂੰ ਛੇਤੀ ਪਾਣੀ ਪਿਲਾ ਤਾ, ਵੱਧ ਘੱਟ ਪਾਣੀ ਪੀਣ ਨਾਲ ਖਤਮ ਹੋ ਗਈ। ਉਸ ਤੋਂ ਬਾਅਦ ਅਕਲ ਆਈ ਆ ਵੀ ਹੁਣ ਪਾਣੀ ਨਹੀਂ ਪਿਲਾਉਣਾ ਇਹਨਾਂ ਨੂੰ, ਵੀ ਸਾਲ 6 ਮਹੀਨੇ ਹੋ ਗਏ ਫੇਰ ਪਾਣੀ ਪਿਲਾਉਣਾ ਇਹਨਾਂ ਨੂੰ। ਤੇ ਬੇਜ਼ਬਾਨੇ ਜੀ, ਆਹ ਦੇਖੋ ਖੜ੍ਹੀ ਵੀ ਹੋ ਗਈ ਆ ਤੇ ਇਹਨੇ ਟੱਪੀ ਵੀ ਜਾਣਾ ਵਿੱਚ। ਕਰਦੀ ਇੱਦਾਂ ਹੀ ਆ, ਪਰ ਇਹਨੂੰ ਮੈਂ ਨਾ ਸਿਖਾ ਦੇਣਾ ਵੀ ਤੂੰ ਟੱਪਣਾ ਨੱਚਣਾ ਨਹੀਂ ਹੈਗਾ, ਤੂੰ ਇੱਦਾਂ ਨਹਾਉਣਾ ਆ। ਤਾਂ ਦੇਖੋ ਹੁਣ ਮੈਂ 'ਚ ਪਾਣੀ ਤੇਲ ਲਾਉਂਗੀ ਇਹਦੇ ਜੀ। ਮਾਵਾਂ ਧੀਆਂ ਨੂੰ ਨਲਾਉਣ ਤੋਂ ਬਾਅਦ ਤੇ ਫਿਰ ਇਹਨਾਂ ਦੇ ਪਿੰਡੇ 'ਤੇ ਮੈਂ ਤੇਲ ਲਾਉਂਦੀ ਹੁੰਦੀ ਹਾਂ, ਕਿਉਂ ਪਿੰਡੇ ਤੇਲ ਲਾਉਣ ਨਾਲ ਨਾ ਗੋਹਾ ਲੱਗਦਾ ਆ ਤੇ ਨਾ ਬਹੁਤੀ ਜਿੱਦਾਂ ਕਹਿ ਲਓ ਵੀ ਮੱਖੀ ਲੱਗ ਜਾਂਦੀ ਆ, ਤੇ ਇੱਕਦਮ ਪਿੰਡਾ ਚਮਕ ਜਾਂਦਾ, ਦੇਖਣ ਨੂੰ ਵੀ ਬਹੁਤ ਸੋਹਣਾ ਲੱਗਦਾ ਪਿੰਡਾ, ਹੈ ਨਾ। ਤੇ ਪਸ਼ੂ ਦੀ ਸਫਾਈ ਵੀ ਹੋ ਜਾਂਦੀ ਆ, ਵਧੀਆ ਲੱਗਦਾ। ਮੈਂ ਦੇਖਦੀ ਹੁੰਦੀ ਇੱਧਰ ਹਰਿਆਣੇ ਸਾਈਡ ਵੱਲ ਡੇਅਰੀ ਫਾਰਮ ਆ, ਤੇ ਉਹ ਨਲਾਉਣ ਤੋਂ ਬਾਅਦ ਨਾ ਪਸ਼ੂ ਇੱਦਾਂ ਤੇਲ ਲਾਉਂਦੇ ਪਸ਼ੂਆਂ ਦੇ ਨਾ, ਚਮਕਾ ਦਿੰਦੇ ਸ਼ੀਸ਼ੇ ਵਾਂਗੂ, ਤੇ ਨਾ ਹੀ ਗੋਹਾ ਲੱਗਦਾ ਤੇ ਬਹੁਤ ਸੋਹਣੀਆਂ ਲੱਗਦੀਆਂ ਹੁੰਦੀਆਂ। ਤੇ ਫਿਰ ਵੈਸੇ ਪਹਿਲਾਂ ਵੀ ਇੱਦਾਂ ਹੀ ਕਰੀ ਹੁੰਦੀ, ਤੇਲ ਲੱਗਦਾ ਸੀਗਾ ਸਰ੍ਹੋਂ ਦਾ, ਤੇ ਹੁਣ ਵੀ ਇਹਨਾਂ ਲੱਗਦਾ ਐਨ ਸਿੰਗ ਵੀ ਚਮਕਦੇ ਇਹਨਾਂ ਦੇ ਤੇ ਸਰੀਰ ਵੀ ਚਮਕਦਾ, ਤੇ ਪਸ਼ੂ ਬਹੁਤ ਹੀ ਸੋਹਣਾ ਜ਼ਿਆਦਾ ਲੱਗਦਾ ਆ ਤੇਲ ਦੇ ਲਾਉਣ ਨਾਲ। ਤੇ ਦੇਖੋ ਖੜ੍ਹੀ ਇੱਕਦਮ, ਇਹ ਨਹੀਂ ਟੱਪਦੀ ਨੱਚਦੀ ਹੈਗੀ ਵੀ ਮੈਨੂੰ ਕੀ ਕਰਦੇ ਜਾਂ ਕਿੱਦਾਂ ਆ। ਸਾਰੇ ਸਰੀਰ 'ਤੇ ਮੇਰੇ ਤੇਲ ਮਲ ਦਿੱਤਾ ਤੇ ਜੋ ਸੋਹਣੀ ਲੱਗੇ ਚਮਕ ਜਾਵੇ, ਤੇ ਪਸ਼ੂ ਕਿੱਲੇ ਬੱਝਾ ਵੀ ਵਧੀਆ ਲੱਗਦਾ, ਸੋਹਣਾ ਲੱਗਦਾ ਹੈ, ਨਾ। ਤੇ ਹੁਣ ਮੈਂ ਨਿੱਕੀ ਕੱਟੀ 'ਤੇ ਲਾਉਂਗੀ ਤੇਲ। ਤੇ ਉਹਦੇ ਵੀ ਦੇਖੋ ਸਿੰਗਾਂ ਨੂੰ ਲਾਤਾ ਮੱਝ ਦੇ ਮੈਂ, ਤੇ ਸਿੰਗ ਵੀ ਚਮਕ ਜਾਣਗੇ ਤੇ ਇੱਕਦਮ ਖੁੰਡੇ ਸਿੰਗ ਹੋ ਜਾਂਦੇ ਇਹਦੇ ਨਾਲ, ਬਹੁਤ ਵਧੀਆ ਲੱਗਦੇ ਆ। ਤੇ ਦੇਖੋ ਰੀਣ ਟੱਪਦੀ ਹੈਗੀ, ਟੱਪਣਾ ਨਹੀਂ ਇਹਨੇ, ਪਰ ਉੱਪਰ ਇਹਨਾਂ ਨੂੰ ਖੜੀ ਹੋਣ ਦਿੰਦੀ ਇਹ। ਤੇ ਇਹਨਾਂ ਨੂੰ ਪਸ਼ੂ ਨੂੰ ਜਦੋਂ ਸਾਡੀ ਪਛਾਣ ਹੈ, ਹਰ ਟਾਈਮ ਘੁੰਮਦੇ ਰਹਿੰਦੇ ਜਾਂ ਕਿੱਦਾਂ ਵੀ ਹੈਗਾ ਨਾ। ਤੇ ਉਧਰ ਦੇਖੋ ਨਿੱਕੀ ਜਿਹੀ ਆ, ਤੇ ਉਹਦੇ ਵੀ ਹੁਣ ਮੈਂ ਸਿੰਗਾਂ 'ਤੇ ਤੇਲ ਲਾਉਂਗੀ, ਨਾਲ ਸਿਰ 'ਤੇ ਲਾਉਂਗੀ ਇਹਦੇ, ਤੇ ਉਹਨੇ ਵੀ ਡਾਂਸ ਕਰਨਾ ਆ। ਤੇ ਜੋਤ ਨਾਲ ਖੇਡਣ ਡਿਆ ਆ। ਤੇ ਆਹ ਦੇਖੋ, ਇਹਨੂੰ ਹੁੰਦਾ ਵੀ ਖਰੇ ਕੁਛ ਲੈ ਕੇ ਆਏ ਮੇਰੇ ਲਈ, ਗਲਾਸ ਮੂਹਰੇ ਕਰਦਾ ਵਾ, ਮੂਹਰੇ ਉਹਦੇ ਵੀ ਕੁਛ ਖਰੇ ਲੈ ਕੇ ਆਏ ਆ। ਹੁੰਦਾ ਪਸ਼ੂ ਨੂੰ, ਬੇਜ਼ਬਾਨਿਆਂ ਨੂੰ ਹੁੰਦਾ ਜੀ ਵੀ ਜਾਈਦਾ ਹਵੇਲੀ, ਉਹ ਆਵਾਜ਼ਾਂ ਮਾਰਨ ਲੱਗ ਪੈਂਦੀ ਹੈ ਤੇ ਬੋਲਣ ਲੱਗ ਜਾਂਦੀ ਹੈ। ਤੇ ਇਹਦੇ ਵੀ ਮੈਂ ਤੇਲ ਲਾਤਾ, ਤੇ ਚਲੋ ਖੁਸ਼ਕੀ ਜਿਹੀ ਨਹੀਂ ਹੁੰਦੀ ਬੱਚੇ ਨੂੰ, ਤੇ ਇਹ ਇੱਕਦਮ ਚਮਕ ਜਾਂਦਾ ਸਰੀਰ, ਵਧੀਆ ਹੋ ਜਾਂਦਾ। ਤੇ ਹਾਂਜੀ, ਹੁਣ ਮੈਂ ਆ ਗਈ ਹਾਂ ਘਰ, ਤੇ ਆ ਕੇ ਜਿਹੜੇ ਗੋਹੇ ਕੂੜੇ ਵਾਲੇ ਕੱਪੜੇ ਉਹ ਚੇਂਜ ਕੀਤੇ। ਤੇ ਇੱਦਾਂ ਆਪਾਂ ਰਸੋਈ 'ਚ ਚੰਗਾ ਲੱਗਦਾ ਕੰਮ ਕਰਨਾ ਨਾ, ਰੋਟੀ ਪਾਣੀ ਬਣਾਉਣਾ ਵੀ ਕੱਪੜੇ ਸਾਫ਼ ਹੋਣੇ ਚਾਹੀਦੇ ਆ। ਪਹਿਲੇ ਪੁਰਾਣੇ ਸਮੇਂ 'ਚ ਸਾਡੀਆਂ ਨਾਨੀਆਂ ਜਿਹੜੀਆਂ ਹੁੰਦੀਆਂ ਸੀਗੀਆਂ, ਪਹਿਲਾਂ ਕਹਿੰਦੇ ਹੁੰਦੇ ਸਵੇਰੇ ਇਸ਼ਨਾਨ ਕਰਕੇ ਉੱਠ ਕੇ ਤਾਂ ਫਿਰ ਚੌਂਕੇ ਚੁੱਲ੍ਹੇ ਚੜ੍ਹਨਾ ਤੇ ਫਿਰ ਰੋਟੀ ਪਾਣੀ ਬਣਾਉਣਾ ਤੇ ਫਿਰ ਕਰਨਾ। ਤੇ ਮੇਰੇ ਨਾਨੀ ਜੀ ਹੁੰਦੇ ਸੀ ਨਾ, ਬਹੁਤ ਵਧੀਆ ਹੁੰਦੇ ਸੀ, ਇੰਨੇ ਚੰਗੇ ਹੁੰਦੇ ਸੀ ਨਾ, ਬਹੁਤ ਜ਼ਿਆਦਾ। ਮੈਨੂੰ ਉਹਨਾਂ ਦੀ ਰੋਟੀ ਬਹੁਤ ਪਸੰਦ ਸੀ। ਉਹਨਾਂ ਨੇ ਚੌਂਕੇ ਮਤਲਬ ਚੜ੍ਹਨ ਤੋਂ ਪਹਿਲਾਂ ਝਾੜੂ ਲਾਉਣਾ ਨਾ ਚੌਂਕੇ 'ਚ, ਫਿਰ ਉਹਨਾਂ ਨੇ ਚੁੱਲ੍ਹੇ ਨੂੰ ਪੋਚਾ ਲਾਉਣਾ, ਤੇ ਇੰਨੀ ਸਫਾਈ ਰੱਖਦੇ ਹੁੰਦੇ ਸੀ ਨਾ ਬਹੁਤ ਜ਼ਿਆਦਾ। ਤੇ ਮੈਨੂੰ ਰੋਟੀ ਬੜੀ ਪਸੰਦ ਹੁੰਦੀ ਸੀ ਉਹਨਾਂ ਦੇ ਹੱਥਾਂ ਦੀ, ਹੈ ਨਾ। ਤੇ ਨਾਲੇ ਨਾਲ ਗੱਲਾਂ ਕਰੀ ਜਾਣੀਆਂ, ਨਾਲੇ ਰੋਟੀ ਫੜਾਈ ਜਾਣੀ, ਰੋਟੀ ਗਰਮ ਗਰਮ ਦੇਣੀ ਤੇ ਦਾਲ ਸਬਜ਼ੀ 'ਚ ਮੱਖਣ ਪਾ ਕੇ, ਤੇ ਬਹੁਤ ਸੋਹਣੀ ਲੱਗਦੀ ਸੀ ਰੋਟੀ ਮੈਨੂੰ ਉਹਨਾਂ ਦੇ ਹੱਥਾਂ ਦੀ ਤਾਂ, ਬਹੁਤ ਵਧੀਆ ਹੁੰਦੇ ਸੀਗੇ। ਖੈਰ, ਤੇ ਚਲੋ ਜਾਣਾ ਤਾਂ ਚਲੋ ਸਭ ਨੇ ਹੀ ਆ। ਤੇ ਚਲੋ ਮੈਂ ਹੁਣ ਹਵੇਲੀ ਦੇ ਕੰਮ ਕਾਰ ਨਿਬੇੜ ਲਏ ਆ, ਤੇ ਹੁਣ ਰੋਟੀ ਪਾਣੀ ਵੀ ਆ ਕੇ ਬਣਾਇਆ ਕੀਤਾ ਹਨਾ, ਤੇ ਨਾਲੇ ਬਣਾਈ ਗੋਭੀ ਦੀ ਸਬਜ਼ੀ ਅੱਜ ਮੈਂ। ਤੇ ਕੱਲ੍ਹ ਸਾਹਿਬ ਜੀ ਲੈ ਕੇ ਆਏ ਸੀ ਸ਼ਹਿਰੋਂ, ਤੇ ਦੇਖੋ ਗੋਭੀ ਸਬਜ਼ੀ ਬਣਾਈ ਆ, ਤਾਂ ਕਿ ਕੱਟ ਵੱਢ ਕਰਕੇ ਤੜਕਾ ਲਾ ਕੇ ਇੱਕ ਪਾਸੇ ਰੱਖਤੀ ਗੋਭੀ ਸਬਜ਼ੀ, ਦੂਏ ਪਾਸੇ ਰੱਖਤੀ ਮੈਂ, ਸੌਰੀ, ਰੋਟੀ ਮਤਲਬ ਪਕਾ ਲਈ ਨਾ। ਇਹ ਇੰਨੇ 'ਚ ਮੇਰਾ ਕੰਮ ਫਿਨਿਸ਼ ਹੋ ਗਿਆ। ਤੇ ਤੁਹਾਨੂੰ ਆਵਾਜ਼ ਸੁਣਦੀ ਹੋਊਗੀ ਸ਼ਲੋਕ ਬਾਬਾ ਫਰੀਦ ਜੀ ਦੇ, ਜੋ ਕਿ ਬਹੁਤ ਮਿੱਠੇ, ਬਹੁਤ ਸੋਹਣੇ ਲੱਗਦੇ ਆ ਜਦੋਂ ਸ਼ਲੋਕ ਪੜ੍ਹ ਹੁੰਦੇ ਆ। ਤਾਂ ਮੈਂ ਤਾਂ ਇਕੱਲਾ ਇਕੱਲਾ ਸੁਣਦੀ ਹੁੰਦੀ, ਨਾਲ ਨਾਲ ਬੋਲਦੀ ਵੀ ਹੁੰਦੀ ਆ ਨਾ, ਤੇ ਬੋਲਣਾ ਬਹੁਤ ਪਸੰਦ ਲੱਗਦਾ ਨਾਲ ਨਾਲ। ਤੇ ਇਹ ਹੈਗੇ ਸ਼ਲੋਕ, ਪਰਸੋਂ ਰੋਜ਼ ਤੋਂ ਅਖੰਡ ਪਾਠ ਸਾਹਿਬ ਮਤਲਬ ਤਿੰਨ ਰੱਖੇ ਹੋਏ ਸੀਗੇ। ਇੱਕ ਬਾਬਾ ਹੰਦਾਲ ਜੀ ਦਾ ਪ੍ਰਕਾਸ਼ ਦਿਵਸ ਵੀ ਅੱਜ, ਤੇ ਨਾਲੇ ਹੈਗੀ ਪੁੰਨਿਆ ਅੱਜ ਨਾ, ਡਬਲ ਪ੍ਰੋਗਰਾਮ ਹੋ ਗਿਆ ਹੈ। ਤੇ ਨਹੀਂ, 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 ਨਹੀਂ ਜਾਣਾ, ਨਹੀਂ ਜਾਣਾ, ਨਹੀਂ, ਨਹੀਂ। ਤੇ ਅੱਜ ਭੋਗ ਪਏ ਆ ਤੇ ਭੋਗ ਦੇ ਸ਼ਲੋਕ ਪੜ੍ਹ ਹੁੰਦੇ ਆ।
ਤੇ ਬਹੁਤ ਵਧੀਆ ਲੱਗਦੇ ਆ। ਤੇ ਨਾਲੇ ਮੈਂ ਸ਼ਲੋਕ ਸੁਣੀ ਜਾਂਦੀ ਆ, ਪਾਠ ਨਾਲ ਪੜ੍ਹੀ ਜਾਂਦੀ ਸ਼ਲੋਕ ਨਾ, ਤੇ ਨਾਲੇ ਆਪਣਾ ਰੋਟੀ ਪਾਣੀ ਦਾ ਕੰਮ ਕਰੀ ਜਾਂਦੀ ਆ, ਜੋ ਕਿ ਬਹੁਤ ਸੋਹਣਾ ਲੱਗਦਾ, ਬਹੁਤ ਵਧੀਆ ਲੱਗਦਾ ਹੈ ਨਾ। ਤੇ ਤੁਹਾਨੂੰ ਵੀ ਸੁਣਾਈ ਦਿੰਦੇ ਹੋਣਗੇ ਸ਼ਲੋਕ ਪੜ੍ਹ ਹੁੰਦੇ ਆ ਤੇ ਕਿੰਨੇ ਵਧੀਆ ਲੱਗਦੇ ਆ। ਦੇਖੋ ਜੀ, ਗੁਰਬਾਣੀ ਤਾਂ ਹੈ ਹੀ ਮਿੱਠੀ ਆ। ਗੁਰਬਾਣੀ ਪੜ੍ਹਨਾ ਹੈ, ਆਪਾਂ ਆਪਣੇ ਧਨ ਦੌਲਤ ਚੱਕਰਾਂ ਵਿੱਚ ਫਸ ਗਏ ਹਾਂ ਦੁਨੀਆ 'ਤੇ ਆ ਕੇ ਇੱਥੇ, ਹੈ ਨਾ। ਆਏ ਤਾਂ ਆਪਾਂ ਨਾਮ ਜਪਣੇ ਆ, ਪਰ ਆਪਾਂ ਜੰਜਾਲ 'ਚ ਫਸ ਗਏ ਆ, ਗ੍ਰਹਿਸਥ ਜੀਵਨ 'ਚ ਫਸ ਗਏ ਆ, ਉਹ ਹਿਸਾਬ ਹੋ ਗਿਆ। ਤੇ ਜੋ ਵੀ ਸੇਵਾ ਸਿਮਰਨ ਇਹੀ ਕਿਤਾ ਨਾਲ ਜਾਣਾ, ਹੋਰ ਕੁਛ ਨਹੀਂ ਹੋ, ਸਾਰਾ ਕੁਛ ਛੱਡ ਜਾਣਾ ਹੈ। ਬੰਦਾ ਕੁਛ ਨਹੀਂ ਜਾਂਦਾ, ਜੀਂਦੇ ਜੀ ਮਮਾ ਹੁੰਦੀ ਹੈ ਵੀ ਸਾਡਾ ਆਹ ਵੀ ਹੈ, ਸਾਡਾ ਉਹ ਵੀ ਹੈ। ਦੇਖੋ ਧੁੱਪ ਕਿੱਥੇ ਆ ਗਈ ਆ। ਤਾਂ ਹਜੇ ਮੈਂ ਮੇਰੇ ਰਹਿੰਦੇ ਆ ਹਜੇ ਕੰਮ, ਝਾੜੂ ਝੂੜੂ ਲਾਉਣਾ, ਹਜੇ ਰੋਟੀ ਪਾਣੀ ਦਾ ਸਿਰਫ ਕੀਤਾ ਮੈਂ ਕਿ ਕੰਮ ਕਿ ਇਹ ਜ਼ਰੂਰੀ ਹੁੰਦਾ। ਸਾਹਿਬ ਜੀ ਨੇ ਜਾਣਾ ਸੀ ਆਪਣੇ ਕੰਮ 'ਤੇ, ਤੇ ਤੁਹਾਨੂੰ ਪਤਾ ਗੁਰੂ ਨਾਨਕ ਨੂੰ ਛੁੱਟੀਆਂ ਹੀ ਆ। ਤੇ ਇਸ ਕਰਕੇ ਹੁਣ ਮੈਂ ਚਲੋ ਸਫਾਈ ਕਰ ਲਵਾਂ ਸੈਲਫ ਦੀ, ਤੇ ਭਾਂਡੇ ਵੀ ਮੇਰੇ ਸਾਫ਼ ਪਏ ਆ ਕਰਨੇ ਵਾਲੇ। ਤਾਂ ਦੇਖੋ ਕਿੱਦਾਂ ਭਾਂਡਿਆਂ ਦਾ ਢੇਰ ਲੱਗਾ ਆ। ਤੇ ਚਲੋ ਮੈਂ ਕਿਹਾ ਹੁਣ ਮੈਂ ਲਾਉ। ਹਾਂਜੀ, ਰਸੋਈ ਦਾ ਕੰਮ ਨਿਬੇੜਨ ਤੋਂ ਬਾਅਦ ਮੈਂ ਆ ਗਈ ਹੁਣ ਕਮਰੇ 'ਚ, ਤੇ ਇੱਧਰ ਕੀਤੀ ਹੁਣ ਸਫਾਈ ਮੈਂ। ਤੇ ਆਹ ਚਾਦਰ ਨਵੀਂ ਨਾਲੇ ਵਿਛਾਈ ਆ। ਦੇਖੋ ਜੀ, ਕੋਈ ਵੀ ਬਿਸਤਰਾ ਹੋਇਆ, ਕੋਈ ਮਤਲਬ ਕੋਈ ਭਾਂਡਾ ਹੋਇਆ, ਕੋਈ ਚੀਜ਼ ਨਵੀਂ ਲੈ ਕੇ ਆਈਏ ਨਾ, ਤੇ ਉਹ ਆਪਣੇ ਮਤਲਬ ਨਾ ਬਹੁਤ ਵਧੀਆ ਜਿਹਾ ਲੱਗਦਾ ਆਪਣੇ ਆਪ ਨੂੰ, ਸਾਡੇ ਘਰ ਇੱਕ ਨਵੀਂ ਚੀਜ਼ ਆਈ ਹੈ ਨਾ, ਚਾਅ ਜਿਹਾ ਬਹੁਤ ਹੁੰਦਾ ਆ। ਤੇ ਇਸ ਕਰਕੇ ਆਪਾਂ ਨਵੀਂ ਚਾਦਰ ਵਿਛਾਉਣ ਨਾਲ ਘਰ ਦਾ ਮਾਹੌਲ ਬਦਲ ਜਾਂਦਾ ਜਾਂ ਕਿੱਦਾਂ ਵੀ ਹੈ ਨਾ, ਆਪਾਂ ਨਵਾਂ ਭਾਂਡਾ ਲਿਆਉਣ ਕਰਕੇ ਤੇ ਹੁੰਦੀ ਹੈ ਨਾ, ਆਪਾਂ ਕਿੱਦਾਂ ਕਿੱਦਾਂ ਨਹੀਂ ਹੈਗਾ। ਤੇ ਸੋ ਇਹ ਗੱਲ ਆ, ਜਿਹੜੇ ਛੋਟੇ ਘਰ ਹੁੰਦੇ ਆ ਤੇ ਵਧੀਆ ਲੱਗਦੇ ਸਵਾਰਨ ਨੂੰ। ਵੱਡੇ ਘਰ ਆਪਾਂ ਕੋਠੀਆਂ ਬਣਾ ਲਈਦੀਆਂ ਆ ਤੇ ਸਫਾਈ ਹੁੰਦੀ ਨਹੀਂ ਗੀ, ਤੇ ਆਪਾਂ ਸਫਾਈ ਕਰਨ ਲਈ ਫਿਰ ਕਹਿੰਦੇ ਆ ਵੀ ਕਿਸੇ ਭੈਣ ਭਰਾ ਨੂੰ। ਤੇ ਮੇਰੇ ਹਿਸਾਬ ਨਾਲ ਤਾਂ ਛੋਟਾ ਘਰ ਸੋਹਣਾ ਲੱਗਦਾ, ਜਿਹੜਾ ਆਪਾਂ ਸਫਾਈ ਕਰ ਸਕੀਏ। ਐਡੇ ਵੱਡੇ ਮਹਿਲ ਬਣਾਉਣ ਦਾ ਕੀ ਫਾਇਦਾ ਜਿਸ ਥਾਂ ਦੀ ਆਪਾਂ ਕੋਲ ਸਫਾਈ ਨਾ ਹੋ ਸਕੇ, ਹੈ ਨਾ। ਤੇ ਜਿੰਨਾ ਕੁ ਆਪਾਂ ਵਰਤਣਾ ਹੋਵੇ ਓਨਾ ਕੁ ਆਪਾਂ ਨੂੰ ਬਣਾਉਣਾ ਚਾਹੀਦਾ ਆ। ਤੇ ਤੁਹਾਨੂੰ ਆਵਾਜ਼ ਸੁਣਦੀ ਹੋਊਗੀ ਭਾਈ ਜੀ ਦੀ ਕੀਰਤਨ। ਤੇ ਇੱਦਾਂ ਵੀ ਭੈਣ ਭਰਾ ਆਉਂਦੇ ਆ ਜੇ ਅਫਸੋਸ ਕਰਨ, ਤੇ ਫਿਰ ਚਲੋ ਫੋਨ ਕਰਦੇ ਆ, ਆਉਂਦੇ ਆ ਫਿਰ ਨਾ। ਆਉਣਾ ਵੀ ਬਣਦਾ ਜੀ, ਦੁੱਖ 'ਚ ਸ਼ਾਮਲ ਹੋਣਾ ਚਾਹੀਦਾ। ਜੇ ਆਪਾਂ ਕਿਸੇ ਦੁੱਖ ਸ਼ਾਮਲ ਹੋਵਾਂਗੇ ਤਾਂ ਫਿਰ ਹੀ ਹੈ ਨਾ। ਤੇ ਜਦ ਦੁੱਖ ਮੰਨਾਂਗੇ ਤਾਂ ਫਿਰ ਆਪਣਾ ਕੋਈ ਦੁੱਖ ਮੰਨੂਗਾ, ਤੇ ਜੇ ਨਹੀਂ ਮੰਨਾਂਗੇ ਤਾਂ ਚਲੋ ਜੀ, ਜਿੱਦਾਂ ਚੱਲਦਾ ਅੱਜ ਕੱਲ੍ਹ ਸਮਾਂ, ਜਿੱਦਾਂ ਜਿੱਦਾਂ ਕਹਿੰਦੇ ਤੁਸੀਂ ਚੱਲੋਗੇ, ਉਹ ਤੁਹਾਡੇ ਵੱਲ ਦੇਖ ਕੇ ਅਸੀਂ ਚੱਲਾਂਗੇ। ਇਹ ਹੋ ਜਾਂਦਾ ਹੈ ਬਹੁਤ ਫਰਕ। ਤੇ ਅੱਜ ਕੱਲ੍ਹ ਦੁਨੀਆ ਸਿਆਣੀ ਆ। ਤੇ ਗਰਮੀ ਦਾ ਪ੍ਰਕੋਪ ਜ਼ਿਆਦਾ ਵੱਧ ਗਿਆ, ਪੱਖਿਆਂ ਤੋਂ ਬਗੈਰ ਇੱਕਦਮ ਇੱਕ ਮਿੰਟ ਨਹੀਂ ਮਤਲਬ ਬਚ ਹੁੰਦਾ ਹੈਗਾ। ਪਹਿਲਾਂ ਹੁੰਦੇ ਸੀ ਨਾ, ਅੱਜ ਤੋਂ 10-12 ਸਾਲ ਪਹਿਲਾਂ ਪੱਖਿਆਂ ਦਾ ਇੰਨਾ ਹੁੰਦਾ ਨਹੀਂ ਸੀਗਾ, ਨਾ ਕੂਲਰ ਨਾ ਏਸੀ ਵਗੈਰਾ ਹੁੰਦੇ ਸੀਗੇ। ਡੇਕਾਂ ਹੁੰਦੀਆਂ ਸੀ, ਡੇਕਾਂ ਥੱਲੇ ਬਹਿਣਾ, ਠੰਡੀ ਠੰਡੀ ਤਾਜ਼ੀ ਤਾਜ਼ੀ ਹਵਾ ਆਉਣੀ, ਬਹੁਤ ਵਧੀਆ, ਸਾਰਿਆਂ ਨੇ ਇਕੱਠੇ ਹੋ ਕੇ ਬਹਿਣਾ, ਹੈ ਨਾ। ਪਿੰਡ ਸਾਡੇ ਇੱਦਾਂ ਹੁੰਦੀ ਸੀ ਉੱਥੇ ਖਾਂਕੇ, ਤੇ ਜਿੱਦਾਂ ਇਕੱਠੇ ਹੋ ਕੇ ਬਹਿਣਾ, ਗੱਲਾਂ ਗੱਪਾਂ ਮਾਰਨੀਆਂ, ਜਾਣੀ ਕਹਿ ਲਓ ਵੀ ਇਕੱਠ ਜਿਹਾ ਬਣਿਆ ਰਹਿੰਦਾ ਹੁੰਦਾ ਸੀਗਾ।
ਤੇ ਇਕੱਠੇ ਬਹਿ ਕੇ। ਤੇ ਹੁਣ ਦੇਖੋ ਟਾਈਮ ਟਾਈਮ ਦੀ ਗੱਲ ਹੈ, ਹੁਣ ਘਰ ਘਰ ਏਸੀ ਆ। ਏਸੀ ਵੀ ਜਿੱਦਾਂ ਕਹਿ ਲਓ ਵੀ ਕੋਈ ਫੈਸ਼ਨ ਨਹੀਂ ਹੈਗਾ, ਇੱਕ ਜ਼ਰੂਰਤ ਬਣ ਗਈ ਏਸੀ ਵੀ, ਹੈ ਨਾ। ਤੇ ਏਸੀ ਵੀ ਇੱਕ ਜ਼ਰੂਰਤ ਬਣ ਗਈ ਆ, ਤਾਂ ਏਸੀ ਵੀ ਚਲੋ ਹੋਣਾ ਚਾਹੀਦਾ, ਸੋਹਣੀ ਨੀਂਦ ਆ ਜਾਂਦੀ ਆ, ਹੋਰ ਤਾਂ ਗੱਲ ਕੁਛ ਨਹੀਂ ਗਰਮੀ ਦੇ ਦਿਨਾਂ ਵਿੱਚ। ਤੇ ਸਿਰਫ ਆਪਣੀ ਲੋੜਾਂ ਜ਼ਰੂਰਤਾਂ ਬਣ ਗਈਆਂ ਜ਼ਿੰਦਗੀ 'ਚ। ਤੇ ਦੇਖੋ ਜਿੰਦੀ ਜਾਨ ਨੂੰ ਸਾਰਾ ਕੁਛ ਚਾਹੀਦਾ ਆ, ਜਦੋਂ ਬੰਦਾ ਖਤਮ ਹੋ ਜਾਂਦਾ ਤਾਂ ਕੁਛ ਵੀ ਨਹੀਂ ਉਹਨੂੰ ਚਾਹੀਦਾ ਹੁੰਦਾ, ਹੈ ਨਾ। ਉਹਦਾ ਸਾਰਾ ਕੁਛ ਖਤਮ ਹੋ ਜਾਂਦਾ। ਜਿਹੜੇ ਪਿਛਲੇ ਹੁੰਦੇ ਆ ਉਹਨਾਂ ਦਾ ਚਲੋ ਖਾਣਾ ਪੀਣਾ ਨਹੀਂ, ਕੁਛ ਵੀ ਨਹੀਂ ਛੁੱਟਦਾ ਉਹਨਾਂ ਦਾ, ਸਾਰਾ ਕੁਛ ਉਹਨਾਂ ਨੂੰ ਕਰਨਾ ਪੈਂਦਾ, ਹੈ ਨਾ। ਦੁੱਖ ਵੀ ਸਹਿਣਾ ਪੈਂਦਾ ਆ ਤੇ ਆਪਣੇ ਜਿਹੜੇ ਕੰਮ ਕਾਰ ਹੁੰਦੇ ਆ ਤੇ ਉਹ ਵੀ ਕਰਨੇ ਪੈਂਦੇ ਆ ਜਿੰਦੀ ਜਾਨ ਨੂੰ, ਹੈ ਨਾ। ਤੇ ਜਿਹੜੇ ਚੱਲ ਜਾਂਦੇ ਆ ਉਹੀ ਉਹਨਾਂ ਦਾ ਖਾਣਾ ਪੀਣਾ ਰਹਿ ਜਾਂਦਾ, ਦੁਨੀਆਂਦਾਰੀ ਉਹਨਾਂ ਦੀ ਖਤਮ ਹੋ ਜਾਂਦੀ ਆ। ਪਰ ਫਿਰ ਵੀ ਜਿਹੜੇ ਜਾਂਦੇ ਹੁੰਦੇ ਆ ਉਹ ਆਪਣੇ ਦਿਲਾਂ 'ਚ ਹੀ ਰਹਿੰਦੇ ਆ। ਤੇ ਇਹ ਗੱਲ ਆ। ਦੇਖੋ 3 ਵਜੇ ਦਾ ਹੋ ਗਿਆ ਟਾਈਮ। ਦੇਖੋ ਸਿਟੀ ਕਿੱਦਾਂ ਨਾ ਗਰਮੀ ਮੰਨਦੀ ਆ, ਤੇ ਏਸੀ ਦੀ ਜਾਣੀ ਜਿਹੜਾ ਅੰਦਰੋਂ ਪਾਣੀ ਆਉਂਦਾ, ਸਪਲਾਈ ਹੁੰਦਾ ਬਾਹਰ, ਤੇ ਉਹ ਪਾਣੀ 'ਚ ਬੈਠੀ ਆ ਤੇ ਅੰਦਰ ਏਸੀ ਚੱਲਣ ਡਿਆ ਆ। ਦੇਖੋ ਜਾਨਵਰਾਂ ਦਾ ਵੀ ਬਹੁਤ ਔਖਾ ਹੋਇਆ ਤੇ ਪੰਛੀਆਂ ਦਾ ਵੀ ਬਹੁਤ ਔਖਾ ਹੋਇਆ। ਤੇ ਆਪਾਂ ਨੂੰ ਜ਼ਰੂਰ ਪੰਛੀਆਂ ਲਈ ਨਾ ਪਾਣੀ ਭਰ ਕੇ ਰੱਖਣਾ ਚਾਹੀਦਾ ਆ। ਗਰਮੀ ਜ਼ਿਆਦਾ ਆ ਤੇ ਉਹਨਾਂ ਦਾ ਵੀ ਖਿਆਲ ਰੱਖਣਾ ਚਾਹੀਦਾ ਵੀ ਪਾਣੀ ਪੀ ਸਕਣ, ਹੈ ਨਾ। ਜਿੱਦਾਂ ਛੱਤ ਉੱਤੇ ਭਾਂਡਾ ਰੱਖ ਦਿਓ ਤੇ ਪਾਣੀ ਉਹ 'ਚ ਪਾ ਦਿਓ ਤਾਂ ਆਪੇ ਅਸੀਸਾਂ ਦੇਣਗੇ ਨਾਲੇ ਤੁਹਾਨੂੰ। ਬੈਠੀ ਆ, ਹੌਂਕਣ ਡਈ, ਹੌਂਕਾ ਲੱਗਾ ਇਹਨੂੰ। ਤੇ ਅੱਜ ਦੇ ਵਲੋਗ ਦਾ ਇੱਥੇ ਐਂਡ ਕਰਦੇ ਹਾਂ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੇ ਮੇਰੇ ਵਲੋਗ ਲੱਗਾ ਅੱਜ ਦਾ, ਹੈ ਨਾ। ਤੁਹਾਨੂੰ ਪਸ਼ੂਆਂ ਦਾ ਕੰਮ ਵਧੀਆ ਲੱਗਦਾ ਜਾਂ ਕਿੱਦਾਂ? ਮੈਨੂੰ ਤਾਂ ਬਹੁਤ ਵਧੀਆ ਲੱਗਦਾ। ਕਮੈਂਟ ਕਰਕੇ ਦੱਸਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਦੇਵੇ, ਚੜ੍ਹਦੀ ਕਲਾ 'ਚ ਰਹੋ। Bye bye.